Khetibadi vikas bank ਨੇ ਕਿਸਾਨਾਂ ਵੱਲੋਂ ਲਏ ਗਏ ਕਿਸੇ ਵੀ ਤਰ੍ਹਾਂ ਦੇ ਕਰਜ਼ ਨੂੰ ਮੁਆਫ ਕਰਨ ਤੋਂ ਇਨਕਾਰ ਕੀਤਾ ਹੈ। ਬੈਂਕ ਨੇ muktsar 'ਚ ਇਸ ਬਾਬਤ ਇਸ਼ਤਿਹਾਰ ਲਗਵਾ ਕੇ ਕਿਸਾਨਾਂ ਨੂੰ ਬਕਾਇਆ ਰਕਮ ਜਮ੍ਹਾਂ ਕਰਵਾਉਣ ਲਈ ਕਿਹਾ ਹੈ। ਬੈਂਕ ਮੁਤਾਬਕ ਕਿਸਾਨਾਂ ਵੱਲੋਂ ਲਏ ਗਏ ਕਰਜ਼ੇ ਕੈਪਟਨ ਸਰਕਾਰ ਦੀ ਕਰਜ਼ ਮੁਆਫੀ ਦੇ ਸਕੀਮ ਅੰਤਰਗਤ ਨਹੀਂ ਆਉਂਦੇ। ਕਿਸਾਨਾਂ ਨੇ ਇਸ ਨੂੰ ਬੈਂਕ ਤੇ ਸਰਕਾਰ ਦਾ ਧੱਕਾ ਦੱਸਿਆ।
Khetibadi vikas bank ਦੇ ਹੀ ਕਰਜ਼ੇ ਜਿਹੜੇ ਉਹ ਫਸਲੀ ਕਰਜ਼ੇ ਨਹੀਂ ਮੰਨਦੀ ਸਰਕਾਰ, ਤੇ ਉਹ ਉਸ ਨੂੰ ਆਧਾਰ ਮੰਨ ਕੇ ਕਰਜ਼ੇ ਦਿੰਦੀ, ਫਸਲਾਂ ਦੇ ਕਰਜ਼ੇ ਤਹਿਤ ਉਹ ਕਰਜ਼ਾ ਸਾਨੂੰ ਦਿੰਦੀ, ਉਹਨੂੰ ਬੈਂਕ ਜੇ ਮੰਨਣ ਤੋਂ ਇਨਕਾਰ ਕਰ ਰਿਹਾ। ਇਹ ਸਰਾਸਰ ਜਿਹੜੀ ਕਿਸਾਨੀ ਨਾਲ ਧੱਕਾ ਹੋ ਰਿਹਾ ਕਰਦੀ। ਜ਼ਿੰਮੇਵਾਰ ਸਰਕਾਰ, ਕੇਂਦਰ ਸਰਕਾਰ। ਸੂਚਕ ਅੰਕ ਨਾਲ ਸਾਨੂੰ ਅਜੇ ਤੱਕ ਭਾਅ ਨਹੀਂ ਮਿਲਿਆ। ਜਿੰਨਾ ਚਿਰ ਸਾਨੂੰ ਸੂਚਕ ਅੰਕ ਨਾਲ ਭਾਅ ਨਹੀਂ ਮਿਲਦਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨਾਲ ਪੰਜਾਹ ਪਰਸੈਂਟ ਲਾਗਤ ਮੁੱਲ ਮੰਨ ਕੇ, ਓਨਾ ਚਿਰ ਇਹ ਕਿਸਾਨੀ ਕਰਜ਼ਾ ਖਤਮ ਹੀ ਨਹੀਂ ਹੋ ਸਕਦਾ।
ਕਿਸਾਨਾਂ ਨਾਲ ਸਰਾਸਰ ਧੱਕਾ ਹੈ, ਕਿਸਾਨਾਂ 'ਤੇ ਇਹ ਤਸ਼ੱਦਦ ਹੋ ਰਿਹਾ। ਜਿਹੜੇ ਫਸਲੀ ਕਰਜ਼ੇ ਆ, ਉਹ ਕੋਆਪਰੇਟਿਵ ਬੈਂਕ ਔਰ ਲੈਣ ਮਾਜਰਾ ਬੈਂਕ ਦੇ ਆ। ਜੇ ਸਹਿਕਾਰੀ ਬੈਂਕਾਂ ਦੇ ਕਰਜ਼ੇ ਹੀ ਫਸਲੀ ਕਰਜ਼ੇ ਨਹੀਂ ਜਾਂ ਕਿਸਾਨੀ ਨਾਲ ਸੰਬੰਧਿਤ ਐਗਰੀਕਲਚਰ ਕਰਜ਼ੇ ਨਹੀਂ, ਹੋਰ ਕਿਹੜੇ ਹੋਣਗੇ ਇਹ?
ਕਿਸਾਨਾਂ ਨੇ ਕੇਂਦਰ ਤੇ ਸੂਬਾ ਸਰਕਾਰ ਨੂੰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਕਿਸਾਨਾਂ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ। muktsar ਤੋਂ ਤਰਸੇਮ ਢੁੱਡੀ, Jagbani ਟੀਵੀ।